ਹਾਂ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਲਜ਼ਾਰ ਸਿੰਘ ਜੀ।
ਬਾਬਾ ਜੀ, ਕੀ ਕਹੋਗੇ, ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਸੰਗਤ ਨੇ ਇਸ ਨਗਰ ਦੇ ਲਈ। ਬਾਕੀ ਉਸ ਤੋਂ ਉਪਰੰਤ ਹੋਰ ਜਿਹੜੇ ਗੁਰਦੁਆਰਾ ਅ, ਗੁਰਦੁਆਰਾ ਸਾਹਿਬ ਦੇ ਜਾਂ ਪਿੰਡਾਂ ਦੇ ਕਹਿੰਦੇ ਪ੍ਰਬੰਧਕ ਕਮੇਟੀਆਂ ਨੇ, ਗੁਰਦੁਆਰਾ ਸਾਹਿਬ ਕਮੇਟੀਆਂ ਨੇ, ਕੀ ਕਹੋਗੇ ਉਹਨਾਂ ਨੂੰ, ਗ੍ਰੰਥੀ ਸਿੰਘਾਂ ਨੂੰ ਕੀ ਉਪਦੇਸ਼ ਦਵੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦੇਖੋ ਜੀ, ਸਾਨੂੰ ਉਰੇ ਪੱਚੀ ਤੀਹ ਸਾਲ ਹੋ ਗਏ। ਇਹ ਮੇਰੇ ਵੱਡੇ ਭਰਾ ਨੇ ਚਮਕੌਰ ਸਿੰਘ ਤੇ ਮੈਂ ਇਹਨਾਂ ਦਾ ਛੋਟਾ ਭਰਾ। ਇਸ ਨਗਰ ਨੇ ਇਸ ਨਗਰ ਦੇ ਵਿੱਚ ਅਸੀਂ ਪਲੇ ਆਂਗੇ, ਇਸ ਨਗਰ ਨੇ ਸਾਨੂੰ ਸੰਭਾਲਿਆ ਤੇ ਸਾਡਾ ਬਚਪਨ ਵੀ ਇੱਥੇ ਬਤੀਤ ਹੋਇਆ ਤੇ ਮੇਰੇ ਪਿਤਾ ਦੀ ਡੈਥ ਹੋ ਗਈ ਸੀ, ਉਦੋਂ ਬਾਅਦ ਸਾਨੂੰ ਬੱਚਿਆਂ ਵਾਂਗੂ ਇਸ ਨਗਰ ਨੇ ਪਾਲਿਆ ਤੇ ਬਹੁਤ ਧੰਨਵਾਦ ਇਸ ਨਗਰ ਦਾ। ਮੇਰੇ ਭਰਾ ਨੂੰ ਇਸ ਨਗਰ ਨੇ ਵਧੀਆ ਕੋਠੀ ਪਾ ਕੇ ਦਿੱਤੀ ਹੈ। ਸਾਰੇ ਨਗਰ ਦਾ ਸਹਿਯੋਗ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਵਿਦੇਸ਼ ਦੇ ਵਿੱਚ ਜਿਹੜੇ ਐਨ ਆਰ I ਵੀਰ ਰਹਿੰਦੇ ਨੇ ਉਹਨਾਂ ਦਾ। ਮੈਂ ਇਹੀ ਬੇਨਤੀ ਕਰਦਾ ਸਾਰੇ ਪਿੰਡਾਂ ਦੀਆਂ ਕਮੇਟੀਆਂ ਨੂੰ, ਪੰਚਾਇਤਾਂ ਨੂੰ ਕਿ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਉਹਨਾਂ ਨੂੰ ਸੰਭਾਲਣ ਦੀ ਕਿਰਪਾ ਕਰੋ ਜੀ, ਕਿਉਂਕਿ ਗ੍ਰੰਥੀ ਦਾ ਕਿਉਂ ਬੱਚੇ ਹੋ ਜਾਂਦੇ ਨੇ, ਖਰਚੇ ਨਹੀਂ ਚੱਲਦੇ ਤੇ ਆਮਦਨ ਬਹੁਤ ਘੱਟ ਹੋ ਜਾਂਦੀ ਹੈ। ਇਸ ਕਰਕੇ ਲੋੜਾਂ ਅਨੁਸਾਰ ਗ੍ਰੰਥੀ ਦੀ ਸਹਾਇਤਾ ਕੀਤੀ ਜਾਵੇ। ਹਰ ਇੱਕ ਨਗਰ ਦੇ ਪ੍ਰਬੰਧਕ ਕਮੇਟੀਆਂ ਨੂੰ, ਪੰਚਾਇਤਾਂ ਨੂੰ ਰਲ ਮਿਲ ਕੇ ਹੰਭਲੇ ਮਾਰਨੇ ਚਾਹੀਦੇ ਨੇ, ਗ੍ਰੰਥੀ ਨੂੰ ਸੰਭਾਲਣਾ ਚਾਹੀਦਾ। ਅਸੀਂ ਗ੍ਰੰਥੀ ਨੂੰ ਸੰਭਾਲਾਂਗੇ ਤਾਂ ਉਹਨਾਂ ਦੇ ਬੱਚੇ ਵੀ ਗੁਰਸਿੱਖੀ ਦੇ ਵੱਲ ਹੋਣਗੇ। ਨਹੀਂ ਗ੍ਰੰਥੀ ਤਾਂ ਜਿਹੜੇ ਮੇਰੇ ਵੀਰ ਪਾਠ ਕਰਦੇ ਨੇ ਜਾਂ ਪ੍ਰਚਾਰ ਕਰਦੇ ਨੇ, ਪ੍ਰਚਾਰਕ ਨੇ, ਰਾਗੀ ਢਾਡੀ ਨੇ, ਉਹ ਤਾਂ ਇਸ ਲਾਈਨ ਦੇ ਵਿੱਚ ਹੈਗੇ ਨੇ, ਪਰ ਉਹਨਾਂ ਦੇ ਬੱਚੇ ਇੱਧਰ ਆਉਣਾ ਨਹੀਂ ਚਾਹੁੰਦੇ ਕਿਉਂਕਿ ਉਹਨਾਂ ਬਣਦਾ ਸਤਿਕਾਰ ਨਹੀਂ ਬਣਦਾ। ਜੇਕਰ ਨਗਰ ਹਰੇਕ ਨਗਰ ਗ੍ਰੰਥੀ ਨੂੰ ਸੰਭਾਲੇ ਤਾਂ ਉਹਨਾਂ ਦੇ ਬੱਚੇ ਵੀ ਇੱਧਰ ਜੁੜਨ ਤੇ ਗੁਰੂ ਦੇ ਲੜ ਲੱਗਣ। ਸੋ ਮੈਂ ਇਹੀ ਬੇਨਤੀ ਕਰਾਂ ਦੁਬਾਰਾ ਫੇਰ ਸੰਗਾਲੀ ਦੀ ਨਗਰ ਪੰਚਾਇਤ ਦਾ, ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਨਾਂ ਜੀ ਤੁਹਾਡਾ?
ਦਾਸ ਚਰਨਪ੍ਰੀਤ ਸਿੰਘ ਮੋਹਰਾਣਾ, ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜ਼ਿਲ੍ਹਾ ਮਲੇਰਕੋਟਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਉਪਰਾਲੇ ਨੂੰ ਲੈ ਕੇ ਨਗਰ ਨੂੰ ਜਾਂ ਸੰਗਤਾਂ ਨੂੰ ਕੀ ਕਹੋਗੇ?
ਦੇਖੋ, ਬੇਨਤੀ ਕਰਾਂਗਾ ਜੀ ਸੰਗਤ ਨੂੰ, ਪਿੰਡ ਸੰਗਾਲੀ ਦੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਸਮੂਹ ਸੰਗਤ ਅਤੇ ਐਨ ਆਰ I ਵੀਰਾਂ ਵੱਲੋਂ ਬਹੁਤ ਸੋਹਣਾ ਉੱਦਮ ਉਪਰਾਲਾ ਕੀਤਾ ਗਿਆ, ਜੋ ਕਿ ਇੱਥੋਂ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਲਗਭਗ ਪੱਚੀ ਤੀਹ ਸਾਲ ਤੋਂ ਇਸ ਨਗਰ ਵਿੱਚ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ। ਸੋ ਉਸਦੇ ਪਰਿਵਾਰ ਨੂੰ ਰਹਿਣ ਬਸੇਰੇ ਲਈ ਸਾਰੇ ਨਗਰ ਨੇ ਬਹੁਤ ਸੋਹਣੇ ਮਹਿਲ ਆ ਜਿਹੜੇ ਉਹ ਬਖਸ਼ੇ ਆ ਜੀ। ਅੱਜ ਸਮੁੱਚੀ ਸੰਗਤ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸੰਪੂਰਨ ਭੋਗ ਪਏ ਆ ਤੇ ਮੈਂ ਉੱਥੇ ਹੀ ਸਾਰੀ ਸੰਗਤ ਇਕੱਤਰ ਹੋਈ ਆ, ਬਹੁਤ ਸੱਜਣ ਮਿੱਤਰ ਪਹੁੰਚੇ ਆ ਤੇ ਮੀਡੀਆ ਦੇ ਰਾਹੀਂ ਮੈਂ ਸਾਰੀਆਂ ਹੀ ਨਾਨਕ ਲੇਵਾ ਨੂੰ, ਸਿੱਖ ਸੰਗਤ ਨੂੰ ਬੇਨਤੀ ਕਰਦਾਂਗਾ ਵੀ ਜਿੱਥੇ ਵੀ ਗ੍ਰੰਥੀ ਸਿੰਘ ਦੀ ਲੋੜ ਆ ਉਹ ਪੂਰੀ ਕੀਤੀ ਜਾਵੇ। ਜਿੱਦਾਂ ਕਿ ਨਗਰ ਨੇ ਵੇਖਦਿਆਂ ਹੋਇਆਂ ਵੀ ਇੱਕ ਹੈੱਡ ਗ੍ਰੰਥੀ ਸਾਹਿਬ ਜਿਹੜੇ ਪੱਚੀ ਤੀਹ ਸਾਲ ਤੋਂ ਸੇਵਾ ਨਿਭਾ ਰਹੇ ਆ, ਪਿੰਡ ਨਗਰ ਦੂਰ ਹੋਣ ਕਰਕੇ ਆਉਣਾ ਜਾਣਾ ਔਖਾ, ਤੇ ਇੱਥੇ ਹੀ ਫਿਰ ਉਹਨਾਂ ਦਾ ਰੈਣ ਬਸੇਰਾ ਜਿਹੜਾ ਕੀਤਾ ਗਿਆ ਭਾਈ ਚਮਕੌਰ ਸਿੰਘ ਜੀ ਦਾ। ਸੋ ਬੇਨਤੀ ਆ ਵੀ ਰਾਗੀ ਢਾਡੀ ਕਵੀਸਰ ਪ੍ਰਚਾਰਕ ਸਾਹਿਬਾਨਾਂ ਦੀ ਜਿਹੜੀਆਂ ਲੋੜਾਂ ਨੇ ਜਾਂ ਉਹਨਾਂ ਦਾ ਬਣਦਾ ਮਾਣ ਸਤਿਕਾਰ ਆ, ਉਹ ਸਿੱਖ ਸੰਗਤਾਂ ਜ਼ਰੂਰ ਦਿਆ ਕਰੋ ਜੀ, ਕਿਉਂਕਿ ਬਹੁਤ ਤਰਾਸਦੀ ਆ ਜਿਹੜੀ ਸਾਡੀ ਸਿੱਖ ਕੌਮ ਦੀ ਜਾਂ ਕਹਿ ਲਈਏ ਸਾਡੇ ਪਾਠੀ ਸਿੰਘਾਂ ਦੀ, ਉਹ ਇਹ ਆ ਕਿ ਵੀ ਗ੍ਰੰਥੀ ਸਿੰਘ ਆਪਦੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾ ਰਿਹਾ, ਪ੍ਰਚਾਰਕ ਆਪਦੇ ਬੱਚਿਆਂ ਨੂੰ ਪ੍ਰਚਾਰਕ ਨਹੀਂ ਬਣਾ ਰਿਹਾ। ਉਹਦੀ ਪ੍ਰੋਬਲਮ ਇਹ ਆ, ਤਨਖਾਹਾਂ ਘੱਟ ਨੇ, ਭੇਟਾਵਾਂ ਘੱਟ ਨੇਗੀਆਂ। ਹਰ ਇੱਕ ਗ੍ਰੰਥੀ ਚਾਹੁੰਦਾ ਸਾਡਾ ਬੱਚਾ ਵੀ ਵਧੀਆ ਸਕੂਲਾਂ 'ਚ ਪੜ੍ਹਨ, ਵਧੀਆ ਐਜੂਕੇਸ਼ਨ ਪ੍ਰਾਪਤ ਕਰਨ, ਉਹ ਵੀ ਵਧੀਆ ਖਾਣ, ਉਹ ਵੀ ਵਧੀਆ ਪਹਿਨਣ। ਸੋ ਇਸ ਕਰਕੇ ਇਹ ਤਾਂ ਹੀ ਸੰਭਵ ਹੈ ਜੇ ਸੰਗਤ ਪ੍ਰਚਾਰਕਾਂ ਨੂੰ, ਰਾਗੀ ਢਾਡੀ ਕਵੀਸਰ ਸਾਹਿਬਾਨਾਂ ਨੂੰ, ਗ੍ਰੰਥੀ ਸਾਹਿਬਾਨਾਂ ਦਾ ਬਣਦਾ ਮਾਣ ਸਤਿਕਾਰ ਕਰੇਗੀ। ਸੋ ਕਾਬਲੇ ਤਾਰੀਫ ਸਮੂਹ ਨਗਰ ਨਿਵਾਸੀ ਸੰਗਤਾਂ ਨੇ, ਪਿੰਡ ਸੰਗਾਲੀ ਨੇ ਕਾਰਜ ਕੀਤਾ ਗਿਆ ਜੀ। ਸੋ ਬਹੁਤ ਵਧਾਈ ਦੇ ਪਾਤਰ ਨੇ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਜੀ ਵੱਲੋਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਭੁਪਿੰਦਰ ਸਿੰਘ ਜੀ ਭਲਵਾਨ ਵੱਲੋਂ, ਸਾਰੀ ਸੰਗਤ ਵੱਲੋਂ ਇਹ ਨਗਰ ਨਿਵਾਸੀ ਸੰਗਤਾਂ ਨੂੰ, ਸਰਦਾਰ ਚਮਕੌਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਸਾਨੂੰ ਮਾਣ ਬਖਸ਼ਿਆ ਹੈ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਜੀ ਨੇ, ਪੰਚਾਇਤ ਮੈਂ ਪੰਚਾਇਤ ਦੇ ਜੋ ਪਦਵੰਤੇ ਸੱਜਣ ਨੇ ਉਹਨਾਂ ਨੇ ਤੇ ਸੰਗਤਾਂ ਨੇ ਸਾਨੂੰ ਸੋਹਣਾ ਮਕਾਨ ਬਣਾ ਕੇ ਸਾਨੂੰ ਨਵਾਜਿਆ ਹੈ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਨਗਰ ਦਾ ਕਰਦੇ ਹਾਂ, ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ, ਹੋਰ ਵੀ ਸਾਰਿਆਂ ਦਾ ਧੰਨਵਾਦ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਮਾਸਟਰ ਜੀ, ਪਿੰਡ ਅ, ਜਿਹੜਾ ਕਿ ਤੁਸੀਂ ਗ੍ਰੰਥੀ ਸਿੰਘ ਲਈ ਬਹੁਤ ਵਧੀਆ ਉਪਰਾਲਾ ਕੀਤਾ, ਕੀ ਕਹੋਗੇ ਜੀ?
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਸਮੂਹ ਸੰਗਤਾਂ ਨੂੰ ਪਹਿਲਾਂ ਤਾਂ ਅਸੀਂ ਵਧਾਈ ਦਿੰਦੇ ਹਾਂ ਕਿ ਸਾਨੂੰ ਗੁਰੂ ਸਾਹਿਬ ਨੇ ਬਹੁਤ ਵੱਡੀ ਵਡਿਆਈ ਬਖਸ਼ੀ ਹੈ। ਸ਼ਾਇਦ ਸਾਰੇ ਜਿੱਥੇ ਵੀ ਸਿੱਖ ਸੰਗਤਾਂ ਵਸਦੀਆਂ ਨੇਗੀਆਂ ਸਾਰੇ ਨਗਰਾਂ 'ਚ ਪਹਿਲੀ ਵਡਿਆਈ ਸਾਨੂੰ ਮਿਲੀ ਹੈ ਕਿ ਅਸੀਂ ਸਾਡੇ ਗੁਰੂ ਘਰ ਦੇ ਗ੍ਰੰਥੀ ਸਿੰਘ, ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਚਮਕੌਰ ਸਿੰਘ, ਉਹਨਾਂ ਦੇ ਲਈ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਸੁੰਦਰ ਮਕਾਨ ਅਸੀਂ ਕਮੇਟੀ ਵੱਲੋਂ ਤਿਆਰ ਕਰਕੇ ਦਿੱਤਾ ਹੈ ਨਗਰ ਦੀਆਂ ਸੰਗਤਾਂ ਵੱਲੋਂ। ਇਹ ਗੁਰੂ ਸਾਹਿਬ ਦਾ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਸੁਮੱਤ ਬਖਸ਼ੀ ਤੇ ਵਡਿਆਈ ਬਖਸ਼ੀ ਹੈਗੀ। ਇਹ ਸਬੱਬ ਕਿਵੇਂ ਬਣਿਆ ਜੀ? ਇਹ ਇਹ ਹੈ ਕਿ ਪਿਛਲੇ ਪੱਚੀ ਛੱਬੀ ਸਾਲਾਂ ਤੋਂ ਭਾਈ ਸਾਹਿਬ ਭਾਈ ਚਮਕੌਰ ਸਿੰਘ ਇੱਥੇ ਸੇਵਾ ਕਰਦੇ ਆ ਰਹੇ ਹਨ। ਇਹਨਾਂ ਦੇ ਪਹਿਲਾਂ ਪਿਤਾ ਜੀ ਇੱਥੇ ਆਏ ਸੀਗੇ ਤੇ ਤਿੰਨ ਕੁ ਸਾਲ ਸੇਵਾ ਕਰਨ ਤੋਂ ਉਪਰੰਤ ਉਹ ਗੁਰੂ ਨੂੰ, ਰੱਬ ਨੂੰ ਪਿਆਰੇ ਹੋ ਗਏ। ਉਸ ਤੋਂ ਬਾਅਦ ਇਹਨਾਂ ਦੀ ਉਮਰ ਭਾਵੇਂ ਛੋਟੀ ਸੀਗੀ, ਇਹਨਾਂ ਦੇ ਛੋਟੇ ਭਰਾ ਭਾਈ ਗੁਲਜ਼ਾਰ ਸਿੰਘ ਜੀ ਉਹ ਮੇਰੇ ਨਾਲ ਖੜੇ ਨੇਗੇ ਤੇ ਇਹ ਛੋਟੇ ਸੀਗੇ, ਪਰ ਅਸੀਂ ਸਾਰੇ ਨਗਰ ਦੀ ਸੰਗਤ ਨੇ ਇਸ ਪਰਿਵਾਰ ਨੂੰ ਹੌਸਲਾ ਦਿੱਤਾ ਤੇ ਹੌਸਲਾ ਦੇ ਕੇ ਅਸੀਂ ਇਹਨਾਂ ਨੂੰ ਗੁਰੂ ਘਰ ਦੀ ਸੇਵਾ ਨਾਲ ਜੋੜੀ ਰੱਖਿਆ ਤੇ ਹੌਲੀ ਹੌਲੀ ਗੁਰੂ ਸਾਹਿਬ ਨੇ ਵਡਿਆਈਆਂ ਸਾਨੂੰ ਭਾਈ ਚਮਕੌਰ ਸਿੰਘ ਨੂੰ ਬਖਸ਼ੀਆਂ ਕਿ ਇਹਨਾਂ ਨੇ ਬੜੀ ਸ਼ਰਧਾ ਨਾਲ, ਬੜੇ ਪਿਆਰ ਨਾਲ, ਇਮਾਨਦਾਰੀ ਨਾਲ ਅਤੇ ਨਿਮਰਤਾ ਦੇ ਨਾਲ, ਸਬਰ ਤੇ ਸੰਤੋਖ ਨਾਲ ਇਹ ਸੇਵਾ ਨਿਭਾਈ। ਉਸ ਸਮੇਂ ਤੋਂ ਲੈ ਕੇ ਅੱਜ ਦੇ ਅੱਜ ਇਸ ਅੱਜ ਦੇ ਦਿਨ ਤੱਕ ਇਹ ਸੇਵਾ ਉਸੇ ਤਰ੍ਹਾਂ ਨਿਰੰਤਰ ਚੱਲ ਰਹੀ ਹੈ। ਇਹਨਾਂ ਦੀ ਨਿਮਰਤਾ, ਸਬਰ, ਸੰਤੋਖ ਅਤੇ ਇਮਾਨਦਾਰੀ ਨੂੰ ਦੇਖਦੇ ਹੋਏ ਸਮੂਹ ਨਗਰ ਦੀ ਸੰਗਤ ਨੇ, ਪ੍ਰਬੰਧਕ ਕਮੇਟੀ ਨੇ ਮਨ ਬਣਾਇਆ ਕਿ ਇਹਨਾਂ ਦਾ ਜਿਹੜਾ ਪਿੰਡ ਘਨੌਰ ਘਰ ਹੈ, ਉਹ ਇਹ ਵੇਚਣਾ ਚਾਹੁੰਦੇ ਸੀ ਘਨੌਰੀ ਪਿੰਡ, ਤੇ ਇੱਥੇ ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਇੱਥੇ ਆਓ, ਇੱਥੇ ਤੁਹਾਨੂੰ ਅਸੀਂ ਮਕਾਨ ਬਣਾ ਕੇ ਦਿੰਦੇ ਹਾਂ, ਕਿਉਂਕਿ ਤੁਹਾਡੇ ਬੱਚੇ ਨੇ, ਬੇਟੀ ਤੇ ਬੇਟਾ ਨੇ, ਇਹਨਾਂ ਦੇ ਜਵਾਨ ਨੇ, ਵਿਆਹੁਣ ਵਾਲੇ ਨੇਗੇ, ਵੀ ਤੁਹਾਡਾ ਮਕਾਨ ਹੋਣਾ ਜ਼ਰੂਰੀ ਹੈ, ਬੱਚਿਆਂ ਦੇ ਕੱਲ੍ਹ ਨੂੰ ਰਿਸ਼ਤਿਆਂ ਦਾ ਮਸਲਾ ਹੈਗਾ। ਤਾਂ ਗੁਰੂ ਸਾਹਿਬ ਨੇ ਸਾਨੂੰ ਉਦੋਂ ਬਖਸ਼ ਕੇ ਪਹਿਲਾਂ ਇਹ ਜਗ੍ਹਾ ਦਿੱਤੀ ਅਸੀਂ ਇਹਨਾਂ ਨੂੰ, ਫਿਰ ਇਹ ਪਰ ਇਹ ਜਿਹੜਾ ਮਕਾਨ ਸੀ ਤਿਆਰ ਕੀਤਾ। ਇਸ ਮਕਾਨ ਤੇ ਲਗਭਗ ਸਾਢੇ ਅਠਾਰਾਂ ਲੱਖ ਰੁਪਈਆ ਲੱਗਿਆ। ਇਹ ਸਾਡੀ ਸੰਗਤ ਸਾਰਾ ਲਾਉਣਾ ਚਾਹੁੰਦੀ ਸੀਗੀ, ਪਰ ਅਸੀਂ ਇਹਨਾਂ ਦੇ ਸੰਤੋਖ ਤੇ ਸਬਰ ਤੋਂ ਬੜੇ ਖੁਸ਼ ਆਂਗੇ ਕਿ ਸਾਡੇ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਕਹਿਣ ਲੱਗੇ ਕਿ ਨਹੀਂ, ਜਿੰਨੀ ਕੁ ਮੇਰੇ ਕੋਲ ਪੂੰਜੀ ਹੈ ਮੈਂ ਜ਼ਰੂਰ ਲਾਉਂਗਾ। ਇਹਨਾਂ ਨੇ ਇਸ ਦੇ ਵਿੱਚ ਸਾਢੇ ਅੱਠ ਲੱਖ ਦਾ ਲਗਭਗ ਯੋਗਦਾਨ ਆਪ ਪਾਇਆ। ਦਸ ਕੁ ਲੱਖ ਰੁਪਈਆ ਜਿਹੜਾ ਸਾਡਾ ਐਨ ਆਰ ਆਈ ਬੱਚਿਆਂ ਨੇ, ਸਮੂਹ ਕਮੇਟੀ ਨੇ ਅਤੇ ਸੰਗਤਾਂ ਨੇ ਤਿਆਰ ਕਰਕੇ ਇਹ ਸੁੰਦਰ ਮਕਾਨ ਗੁਰੂ ਦੀ ਕਿਰਪਾ ਨਾਲ ਤਿਆਰ ਹੋਇਆ ਹੈ। ਸੋ ਗੁਰੂ ਸਾਹਿਬ ਨੇ ਬਹੁਤ ਵੱਡੀ ਵਡਿਆਈ ਬਖਸ਼ੀ ਹੈ ਤੇ ਗੁਰੂ ਸਾਹਿਬ ਇਹਨਾਂ ਤੇ ਕਿਰਪਾ ਕਰਨ। ਅਸੀਂ ਅਗਲੇ ਸਮੇਂ ਲਈ ਵਚਨਬੱਧ ਹਾਂ ਕਿ ਇਹਨਾਂ ਦੇ ਬੱਚੇ ਜਵਾਨ ਨੇਗੇ, ਉਹਨਾਂ ਦੇ ਵਿਆਹਾਂ ਦੀ ਵੀ ਜ਼ਿੰਮੇਵਾਰੀ ਅਸੀਂ ਲੈ ਕੇ ਚੱਲਾਂਗੇ ਨਾਲ, ਕਿਉਂਕਿ ਸਾਡਾ ਫਰਜ਼ ਬਣਦਾ ਹੈ। ਸਾਡੇ ਵਜ਼ੀਰ ਨੇ ਗੁਰੂ ਘਰ ਦੇ, ਬੜੇ ਸਤਿਕਾਰਯੋਗ ਸ਼ਖਸੀਅਤ ਹੈ ਇਹ, ਸਾਡਾ ਫਰਜ਼ ਬਣਦਾ, ਉਹ ਵੀ ਅਸੀਂ ਜ਼ਰੂਰ ਕਰਾਂਗੇ ਇਹਨਾਂ ਦਾ। ਤੇ ਹੁਣ ਜੋ ਚੱਲਦਾ ਨਗਰ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਦਾਨੀ ਨੇਗੇ, ਉਹ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਈ ਵੀ ਇਹਨਾਂ ਨੂੰ ਸਹਾਇਤਾ ਦੇ ਰਹੇ ਨੇਗੇ। ਇਹ ਵੀ ਨਗਰ ਨਿਵਾਸੀਆਂ ਦਾ ਇੱਕ ਸੁਚੱਜਾ ਜਿਹੜਾ ਕੰਮ ਹੈ। ਤੇ ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਸਹਿਯੋਗ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਗੁਰੂ ਸਾਹਿਬ ਨੇ ਸਮੱਤ ਬਖਸ਼ੀ ਹੈ ਕਿ ਅਸੀਂ ਸਾਰੇ ਗੁਰੂ ਸਾਹਿਬ ਸਾਹਿਬਾਨ ਦੇ ਗੁਰਪੁਰਬ ਮਨਾਉਂਦੇ ਹਾਂ, ਸਾਰੇ ਸ਼ਹੀਦੀ ਪੁਰਬ ਮਨਾਉਂਦੇ ਹਾਂ, ਹੋਰ ਦਿਹਾੜੇ ਵੀ ਅਸੀਂ ਮਨਾਉਂਦੇ ਹਾਂ। ਅਸੀਂ ਮੱਸਿਆ ਤੇ ਪੂਰਨਮਾਸੀ ਨੂੰ ਤਰਜੀਹ ਨਹੀਂ ਦਿੰਦੇ, ਅਸੀਂ ਗੁਰੂ ਗੁਰਪੁਰਬਾਂ ਨੂੰ ਤਰਜੀਹ ਦਿੰਦੇ ਹਾਂ। ਉਹ ਮਨਾਉਂਦੇ ਸਮੇਂ ਅਸੀਂ ਬੱਚਿਆਂ ਨੂੰ ਉਹਨਾਂ ਦਾ ਇਤਿਹਾਸ ਸੁਣਾਉਂਦੇ ਹਾਂ ਅਤੇ ਸਾਰਾ ਕੰਮ ਸੰਗਤ ਵੱਲੋਂ ਕੀਤਾ ਜਾਂਦਾ ਹੈ, ਇਹਨਾਂ ਦੇ ਖਰਚੇ ਕਮੇਟੀ ਤੇ ਨਹੀਂ ਪਾਏ ਜਾਂਦੇ। ਫਿਰ ਜਿੰਨੇ ਇਸ ਨਗਰ ਦੇ ਵਿੱਚ ਸਿੱਖ ਫਿਰਕੇ ਰਹਿੰਦੇ ਨੇਗੇ, ਸਾਡੇ ਰਮਦਾਸੀਏ ਵੀਰ ਨੇ, ਸਾਡੇ ਰਾਜਪੂਤ ਵੀਰ ਨੇਗੇ, ਉਹਨਾਂ ਦੇ ਜਿਹੜੇ ਕਾਰਜ ਨੇ ਉਹ ਵੀ ਗੁਰੂ ਘਰਾਂ ਦੇ ਵਿੱਚ ਹੁੰਦੇ ਨੇਗੇ। ਬੜੀ ਮੈਨੂੰ ਖੁਸ਼ੀ ਦੀ ਗੱਲ ਹੈ ਕਿ ਸਾਰੇ ਫਿਰਕੇ ਸਾਡੇ ਗੁਰੂ ਘਰ ਨਾਲ ਜੁੜੇ ਹੋਏ ਨੇਗੇ, ਕਿਉਂਕਿ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ। ਉਹਨਾਂ ਨੂੰ ਜਦੋਂ ਵੀ ਉਹਨਾਂ ਦਾ ਕੋਈ ਕਾਰਜ ਹੁੰਦਾ, ਜਿੱਥੇ ਕਿਤੇ ਉਹ ਮਾਇਆ ਨਹੀਂ ਖਰਚ ਕਰ ਸਕਦੇ, ਅਸੀਂ ਆਪਦੇ ਕੋਲੋਂ, ਅਸੀਂ ਆਪਦੇ ਦਸਵੰਧ ਦੇ ਵਿੱਚੋਂ ਖਰਚਦੇ ਹਾਂ। ਕੱਲ੍ਹ ਨੂੰ ਕੋਈ ਇਹ ਨਾ ਕੋਈ ਟੀਕਾ ਟਿੱਪਣੀ ਕਰੇ ਕਿ ਤੁਸੀਂ ਗੁਰੂ ਘਰ ਦੀ ਮਾਇਆ ਲਾਈ ਕਿਉਂ ਇਹਨਾਂ ਤੇ।
ਕਿ ਸਾਨੂੰ ਕੋਈ ਚੈਲੰਜ ਨਾ ਕਰ ਸਕੇ। ਅਤੇ ਇੱਕ ਹੋਰ ਸਾਨੂੰ ਗੁਰੂ ਸਾਹਿਬ ਨੇ ਵਡਿਆਈ ਦਿੱਤੀ ਹੈ ਕਿ ਜਿੰਨੇ ਸਾਡੇ ਢਾਡੀ ਆਉਂਦੇ ਨੇਗੇ, ਸਾਡੇ ਪ੍ਰਚਾਰਕ ਸਿੰਘ ਆਉਂਦੇ ਨੇਗੇ, ਭਾਵੇਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਕੋਲੋਂ ਨਾਮ ਮਾਤਰ ਤਨਖਾਹ ਦਿੱਤੀ ਜਾਂਦੀ ਹੈ, ਪਰ ਅਸੀਂ ਉਹਨਾਂ ਦੇ ਸਤਿਕਾਰ ਵਜੋਂ ਉਹਨਾਂ ਦੀ ਮਾਇਕ ਸਹਾਇਤਾ ਵੀ ਕਰਦੇ ਹਾਂ, ਉਹ ਵੀ ਅਸੀਂ ਦਸਵੰਧ ਦੇ ਵਿੱਚੋਂ ਕਰਦੇ ਹਾਂ, ਤਾਂ ਕਿ ਕੱਲ੍ਹ ਨੂੰ ਕੋਈ ਇਤਰਾਜ਼ ਨਾ ਕਰ ਸਕੇ ਵੀ ਇਹ ਉੱਧਰੋਂ ਵੀ ਲੈਂਦੇ ਤੇ ਜਾਂ ਇਹ ਵੀ ਆਪਦੇ ਇੱਧਰੋਂ ਦੇਈ ਗਏ ਨੇ। ਸੋ ਇਸ ਤਰ੍ਹਾਂ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ। ਇੱਕ ਹੋਰ ਵਡਿਆਈ ਸਾਡੇ ਨਗਰ ਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ ਕਿ ਸਾਡੇ ਨਗਰ ਦਾ ਇੱਕ ਗੁਰਦੁਆਰਾ ਹੈ, ਸਾਰੇ ਸਾਡੇ ਵੀਰ ਇੱਕ ਗੁਰੂ ਘਰ ਦੇ ਵਿੱਚ ਨਮਸਕਾਰ ਕਰਦੇ ਨੇ, ਭਾਵ ਇੱਕ ਨਾਲ ਜੁੜੇ ਹੋਏ ਨੇ।